ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਵਿੱਚ ਵੱਡੀ ਬਗਾਵਤ। ਇਹ ਬਗਾਵਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਨਹੀਂ ਕੀਤੀ ਗਈ, ਕਿਉਂਕਿ ਭਗਵੰਤ ਮਾਨ ਨੂੰ ਲੈ ਕੇ ਪੰਜ ਦਿਨ ਤੋਂ ਲਗਾਤਾਰ ਕਨਸੂਆਂ ਛਿੜੀਆਂ ਹੋਈਆਂ ਨੇ ਆਮ ਆਦਮੀ ਪਾਰਟੀ ਦੇ ਸਿਆਸੀ ਕੋਰੀਡੋਰ ਦੇ ਵਿੱਚ ਕਿ ਮੁੱਖ ਮੰਤਰੀ ਦੀ ਕੁਰਸੀ ਦੀ ਮੰਗ ਕਰ ਰਹੇ ਨੇ ਅਰਵਿੰਦ ਕੇਜਰੀਵਾਲ ਅਤੇ ਉਹ ਪੰਜਾਬ ਦੇ ਕਿਸੇ ਹੋਰ ਮੰਤਰੀ ਜਾਂ ਵਿਧਾਇਕ ਨੂੰ ਕੁਰਸੀ ਦੇਣਾ ਚਾਹੁੰਦੇ ਨੇ, ਜਿਨ੍ਹਾਂ ਦੇ ਵਿੱਚ ਨਾਮ ਸੀ ਇੰਦਰਬੀਰ ਸਿੰਘ ਨਿੱਝਰ, Aman Arora, ਡਾਕਟਰ ਦਲਜੀਤ ਸਿੰਘ ਚੀਮਾ ਅਤੇ ਕੁਲਤਾਰ ਸਿੰਘ ਸੰਧਵਾਂ। ਹਾਲਾਂਕਿ ਇਹ ਵੀ ਕਿਹਾ ਗਿਆ ਰਿਹਾ ਕਿ ਜਿਹੜੇ ਇੰਦਰਬੀਰ ਸਿੰਘ ਨਿੱਝਰ ਨੇ, ਅੰਮ੍ਰਿਤਸਰ ਤੋਂ ਜਿਹੜੇ ਮੌਜੂਦਾ ਮੌਜੂਦਾ ਵਿਧਾਇਕ ਅਤੇ ਸਾਬਕਾ ਮੰਤਰੀ ਨੇ, ਉਹਨਾਂ ਨੇ ਵੀਹ ਦਿਨ ਪਹਿਲਾਂ ਬੰਦ ਕਮਰੇ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਨਾਲ ਮੀਟਿੰਗ ਕੀਤੀ ਤੇ ਅਰਵਿੰਦ ਕੇਜਰੀਵਾਲ ਵੱਲੋਂ ਇਹ ਵੀ ਵਾਅਦਾ ਕੀਤਾ ਗਿਆ ਕਿ ਤੁਹਾਨੂੰ ਹਰੀ ਝੰਡੀ ਵਾਲੀ ਗੱਡੀ ਮਿਲੇਗੀ, ਚਾਹੇ ਉਹ ਮੰਤਰੀ ਦੀ ਹੋਵੇ ਤੇ ਚਾਹੇ ਉਹ ਮੁੱਖ ਮੰਤਰੀ ਦੀ ਹੋਵੇ, ਕਿਉਂਕਿ ਸਿੱਖ ਚਿਹਰੇ ਦੀ ਲੋੜ ਹੈ, ਜੱਟ ਸਿੱਖ ਚਿਹਰੇ ਦੀ ਲੋੜ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਨ ਦੇ ਲਈ, ਕਿਉਂਕਿ ਚੀਫ ਏ ਖਾਲਸਾ ਦੀਵਾਨ ਦੇ ਉਹ ਮੁਖੀ ਨੇ ਇੰਦਰਬੀਰ ਸਿੰਘ ਨਿੱਝਰ। Aman Arora ਦਾ ਵੀ ਨਾਮ ਆ ਰਿਹਾ ਸੀ, ਹਰਪਾਲ ਸਿੰਘ ਚੀਮਾ ਅਤੇ ਕੁਲਤਾਰ ਸਿੰਘ ਸੰਧਵਾਂ ਵੀ ਇਸ ਦੇ ਵਿੱਚ ਇਨਵੋਲਵ ਸੀ, ਕਿਉਂਕਿ ਇਹਨਾਂ ਦੀ ਸਿੱਧੀ ਗੱਲਬਾਤ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਨਾਲ। ਲੇਕਿਨ ਕੱਲ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਭੜਥੂ ਪੈ ਗਿਆ। ਈਵਨ ਦੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਹਿਣ ਤੇ ਦੱਸਿਆ ਜਾ ਰਿਹਾ ਹੈ ਕਿ Aman Arora ਨੂੰ ਗੱਡੀ ਸਮੇਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੇ ਵਿੱਚ, ਜੋ ਚੰਡੀਗੜ੍ਹ ਮੁੱਖ ਮੰਤਰੀ ਰਿਹਾਇਸ਼ ਹੈ, ਉੱਥੇ ਵੜਨ ਨਹੀਂ ਦਿੱਤਾ ਗਿਆ। ਤੂੰ ਤੂੰ ਮੈਂ ਮੈਂ ਹੋਈ ਅਫਸਰਾਂ ਦੇ ਨਾਲ, ਲੇਕਿਨ ਅਫਸਰਾਂ ਨੇ ਉਹਨਾਂ ਦੀ ਗੱਲ ਹੀ ਨਹੀਂ ਸੁਣੀ। ਬਾਅਦ ਵਿੱਚ ਗੱਡੀ ਜਾਣ ਦਿੱਤੀ ਅੰਦਰ, ਗੱਡੀ ਨੂੰ ਅੰਦਰ ਨਹੀਂ ਖੜਨ ਦਿੱਤਾ ਗਿਆ, ਗੱਡੀ ਨੂੰ ਫਿਰ ਦੁਬਾਰਾ ਵਾਪਸ ਲੈ ਕੇ ਬਾਹਰ ਆਉਣਾ ਪਿਆ। ਮੁੱਖ ਮੰਤਰੀ ਦੀ ਰਿਹਾਇਸ਼ ਤੋਂ ਬਾਹਰ ਗੱਡੀ ਖੜੀ ਰਹੀ। ਬਾਕੀ ਜਿੰਨੇ ਵੀ ਮੰਤਰੀ ਸੀ, ਜਿੰਨੇ ਵੀ ਵਿਧਾਇਕ ਸੀ, ਉਹਨਾਂ ਸਾਰਿਆਂ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦੇ ਵਿੱਚ ਖੜੀਆਂ ਰਹੀਆਂ, ਕਿਉਂਕਿ ਉੱਥੇ ਬਹੁਤ ਸਾਰਾ ਵੱਡਾ ਇੱਕ ਪਲਾਟ ਹੈ, ਪਲਾਟ ਪਾਰਕਿੰਗ ਲਈ ਇੱਕ ਵੱਡੀ ਪਾਰਕ ਬਣੀ ਹੋਈ ਹੈ। ਲੇਕਿਨ ਤੂੰ ਤੂੰ ਮੈਂ ਮੈਂ ਹੋਈ। ਫਿਰ Aman Arora ਨੇ ਕਿਹਾ ਕਿ ਭਾਈ ਇਹਨਾਂ ਮੁਲਾਜ਼ਮਾਂ ਨੂੰ ਮੌਕੇ ਤੇ ਸਸਪੈਂਡ ਕਰੋ। ਮੁਲਾਜ਼ਮਾਂ ਨੂੰ ਸਸਪੈਂਡ ਵੀ ਨਹੀਂ ਕੀਤਾ ਗਿਆ। Aman Arora ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਕੈਬਨਿਟ ਮੰਤਰੀ ਨੇ, ਤੇ ਨਾਲੇ ਸਿੱਧੀ ਗੱਲਬਾਤ ਹੈ, ਕਿਉਂਕਿ ਉਹਨਾਂ ਮੁੱਖ ਮੰਤਰੀਆਂ ਦੀ ਦੌਰ ਦੇ ਵਿੱਚੋਂ Aman Arora ਵੀ ਸੀ। Aman Arora ਉਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਬਗੈਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਨੂੰ ਮਿਲੇ। ਬੰਦ ਕਮਰੇ ਵਿੱਚ ਮੀਟਿੰਗ ਹੋਈ ਜਦੋਂ ਤਿਹਾੜ ਜੇਲ੍ਹ ਦੇ ਵਿੱਚ ਬੰਦ ਸੀ ਤੇ ਅੰਤਰਿਮ ਜ਼ਮਾਨਤ ਲੈ ਕੇ ਬਾਹਰ ਆਈ ਸੀ ਕਿ ਪੰਜਾਬ ਦੇ ਵਿੱਚ ਸਭ ਕੁਝ ਠੀਕ ਨਹੀਂ। ਇਸ ਕਰਕੇ Aman Arora ਨੂੰ ਪੰਜਾਬ ਦਾ ਪ੍ਰਧਾਨ ਬਣਾਇਆ ਗਿਆ ਕਿ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਮੁੱਖ ਮੰਤਰੀ ਬਣਾ ਦਿੱਤਾ ਜਾਵੇਗਾ। ਲੇਕਿਨ ਇੰਨੀ ਬੇਇੱਜ਼ਤੀ ਹੋਵੇਗੀ, Aman Arora ਦੀ, ਰਮਨ ਅਰੋੜਾ ਨੂੰ ਰੋਕ ਲਿਆ ਗਿਆ। ਰਮਨ ਅਰੋੜਾ ਦੀ ਗੱਡੀ ਅੰਦਰ ਨਹੀਂ ਜਾਣ ਦਿੱਤੀ। ਫਿਰ ਤੂੰ ਤੜਿੱਕ ਹੋਈ, ਤੂੰ ਤੋਂ ਮੈਂ ਮੈਂ ਹੋਈ, ਇੱਕ ਦੂਜੇ ਦੀ ਕੁੱਤੇ ਖਾਣੀ ਕੀਤੀ ਗਈ। ਉਸ ਤੋਂ ਬਾਅਦ ਕਿਤੇ ਗੱਡੀ ਗਈ, ਗੱਡੀ ਨੂੰ ਫਿਰ ਬਾਹਰ ਪਿਛਾਂਹ ਭੇਜ ਭੱਜ ਦਿੱਤਾ ਭੇਜ ਦਿੱਤਾ ਗਿਆ ਅਤੇ ਉਹ ਮੌਕੇ ਦੇ ਅਫਸਰ ਸਸਪੈਂਡ ਵੀ ਨਹੀਂ ਹੋਏ, ਕਿਉਂਕਿ ਉਹਨਾਂ ਦੇ ਪਿੱਛੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪਿੱਛੇ ਕੌਣ ਹੈ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਾਰਤੀ ਜਨਤਾ ਪਾਰਟੀ ਹੈ। ਭਾਰਤੀ ਜਨਤਾ ਪਾਰਟੀ ਦੇ ਬਲਬੂਤੇ ਉੱਤੇ ਤੇ ਦੂਸਰੇ ਪਾਸੇ ਅੰਦਰੋਂ ਅੰਦਰੀ ਖੁੱਲ੍ਹ ਕੇ ਤਾਂ ਨਹੀਂ ਆਉਂਦੇ ਚਾਲੀ ਤੋਂ ਪੰਤਾਲੀ ਵਿਧਾਇਕ, ਤੇ ਜਿਨ੍ਹਾਂ ਦੇ ਵਿੱਚੋਂ ਇੱਕ ਦੋ ਮੰਤਰੀ ਵੀ ਨੇ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਨੇ। ਇਸ ਕਰਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੋ ਦਿਨ ਦਾ ਦੌਰਾ ਕਰਕੇ ਫਿਰ ਦੁਬਾਰਾ ਦਿੱਲੀ ਚਲੇ ਗਏ। ਨਹੀਂ ਤਾਂ ਕਹਿੰਦੇ ਸੀ ਕਿ ਮੈਂ ਤੇ ਜਾਤ ਦਾ ਬਣੀਆ ਹਾਂ, ਮੈਂ ਤੇ ਇਹ ਕਰ ਦੂੰ, ਮੈਂ ਉਹ ਕਰ ਦੂੰ, ਮੈਨੂੰ ਪਤਾ ਹੈ ਪੰਜਾਬ ਦਾ ਪੈਸਾ, ਪੰਜਾਬ ਨੂੰ ਡਿਵੈਲਪਮੈਂਟ ਕਿਵੇਂ ਲੈ ਕੇ ਜਾਣੇ। ਭਾਈ, ਇੱਥੇ ਪੰਜਾਬ ਦਾ ਜਲੂਸ ਨਿਕਲ ਗਿਆ ਹੜ੍ਹਾਂ ਦੇ ਪਾਣੀ ਨਾਲ, ਤੇ ਹੁਣ ਦੱਸੋ ਪੰਜਾਬ ਨੂੰ ਪੈਸਾ ਕਿੱਥੋਂ ਮੁਹੱਈਆ ਕਰਵਾਓਗੇ? ਕਿਹੜੀਆਂ ਖਾਨਾਂ ਦੇ ਵਿੱਚੋਂ ਪੈਸਾ ਚੱਕੋਗੇ? ਕਿਹੜੇ ਤੁਹਾਡੇ ਬੈਂਕਾਂ ਬੈਂਕ ਅਕਾਊਂਟਾਂ ਦੇ ਅਕਾਊਂਟਸ ਵਿੱਚ ਪੈਸੇ ਪਏ ਨੇ? ਗੱਲਾਂ ਦੇ ਕੜਾਹ ਬਣਾਏ ਗਏ। ਇਸ ਕਰਕੇ ਲੈਣ ਤੇ ਆਏ ਸੀ ਅਸਤੀਫਾ, ਲੇਕਿਨ ਅੱਗੋਂ ਮੂੰਹ ਦੀ ਖਾਣੀ ਪਈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੜ ਗਏ। ਜੇਕਰ ਅੱਜ ਪੰਜਾਬ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਈ ਐਲਾਨ ਕਰਕੇ ਜਾਂਦੇ ਨੇ ਪੰਜਾਬ ਵਾਸਤੇ, it means ਕਿ ਸੈਟਿੰਗ ਹੈ। ਅਤੇ ਇਹ ਵੀ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਰਮਨ ਅਰੋੜਾ ਦੀ ਸੌਰੀ Aman Arora ਦੀ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ ਦੇ ਨਾਲ ਅੱਜ ਤੋਂ ਮਹੀਨਾ ਪਹਿਲਾਂ ਮੁਲਾਕਾਤ ਹੋਈ ਹੈ Aman Arora ਦੀ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਗੁੱਸੇ ਵਿੱਚ ਸੀ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਜਿਹੜਾ ਹੈ ਉਹ ਹੁਣ ਟਾਰਗੇਟ ਹੋ ਰਹੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਵੱਲੋਂ। ਹਾਲਾਂਕਿ ਰੇਤ ਜਿਸ ਦਾ ਖੇਤ ਉਸ ਦੀ ਰੇਤ ਹੈ, ਮੇਰਾ ਖੇਤ ਮੇਰੀ ਰੇਤ ਵਾਲਾ ਜਿਹੜਾ ਇੱਕ ਪਾਲਿਸੀ ਪਾਸ ਕੀਤੀ ਗਈ ਹੈ, ਉਸ ਦਾ ਕ੍ਰੈਡਿਟ ਫਿਰ ਦੁਬਾਰਾ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਨੇ ਲੈ ਲਿਆ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਨੇੜੇ ਖੰਘਣ ਨਹੀਂ ਦਿੱਤਾ। ਯਾਨੀ ਕਿ ਸਾਰਾ ਕੁਝ ਸਕ੍ਰਿਪਟਡ ਹੈ। ਜੋ ਪਠਾਨ ਸਿੰਘ ਪਠਾਨ ਮਾਜਰਾ ਨੇ ਕਿਹਾ ਸੀ, ਉਹਨੇ ਕਿਹਾ ਕਿ ਕੁਝ ਹੈ ਨੇ ਹਮਾਇਤੀ, ਜਿਹਦੇ ਵਿੱਚੋਂ ਮੰਤਰੀ ਵੀ ਨੇ, ਜਿਹਦੇ ਵਿੱਚੋਂ ਵਿਧਾਇਕ ਵੀ ਨੇ, ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਦੇ ਹੱਥਾਂ ਦੀ ਕਠਪੁਤਲੀ ਬਣੇ ਹੋਏ ਨੇ, ਉਸ ਨੂੰ ਆਪਣਾ ਆਕਾ ਕਹਿੰਦੇ ਨੇ। ਮੈਂ ਨਹੀਂ ਕਹਿੰਦਾ। ਜਿਹੜੀ ਚੰਗਿਆੜੀ ਲਗਾਈ ਹੋਈ ਹੈ ਹਰਮੀਤ ਸਿੰਘ ਪਠਾਨ ਮਾਜਰਾ ਵੱਲੋਂ, ਉਹ ਹਾਲੇ ਵੀ ਰੁਕਣ ਦਾ ਨਾਮ ਨਹੀਂ ਲੈ ਰਹੀ। ਇਸ ਕਰਕੇ ਤੂੰ ਤੋਂ ਮੈਂ ਮੈਂ ਹੋਈ, ਹੁਣ ਕੈਬਨਿਟ ਚੋਂ ਵੀ ਬਗਾਵਤ ਦਾ ਖਤਰਾ ਲੱਗ ਰਿਹਾ ਹੈ। ਹੁਣ ਆਮ ਆਦਮੀ ਪਾਰਟੀ ਦੇ ਪ੍ਰਧਾਨ Aman Arora ਤੇ ਹੋਰ ਮੰਤਰੀਆਂ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਰੁੱਧ ਕੁਝ ਨਾ ਕੁਝ ਬਗਾਵਤ ਕਰਨਗੇ। ਧੰਨਵਾਦ।